ਤੂੰ ਤਾਂ ਕਹਿੰਦਾ ਸੀ ਆ ਗਈਆਂ ਹੋਣੀਆਂ ਵਾ, ਤੇ ਇੱਥੇ ਤਾਂ ਕੋਈ ਵੀ ਨਹੀਂ ਦਿਖਣ ਡਿਆ।
ਉਹ ਯਾਰ ਮੈਂ ਆ ਵੇਖਣ ਡਿਆ, ਇਹਦੀਆਂ ਆਈਆਂ ਨਹੀਂ ਆ, ਪਤਾ ਨੀ ਕੀ ਗੱਲ ਹੀ ਆ, ਕਿੱਥੇ ਰਹਿ ਗਈਆਂ ਹੈਂ?
ਮੈਨੂੰ ਤਾਂ ਲੱਗਦਾ ਉਦਾਂ ਹੀ ਲੇਟ ਆ, ਫੋਨ ਲਾ ਕੇ ਪੁੱਛ।
ਫੋਨ ਵੀ ਲਾ ਲੈਨੇ ਆ, ਕਹਿੰਦੀਆਂ ਅਸੀਂ ਬਸ ਅਸੀਂ ਤਾਂ ਪੰਜਾਂ ਸੱਤਾਂ ਮਿੰਟ ਤੱਕ ਆ ਜਾਣਾ, ਸਗੋਂ ਅਸੀਂ ਘਰੋਂ ਵੀ ਲੇਟ ਤੁਰੇ ਆ ਵੀ ਚੱਲ ਜਾਂਦੇ ਨੂੰ ਉੱਥੇ ਖਲੋਤੀਆਂ ਹੋਣਗੀਆਂ, ਤੇ ਅਜੇ ਤੱਕ ਨਹੀਂ ਆਈਆਂ।
ਮੈਨੂੰ ਤਾਂ ਕਿਤੇ ਦੂਰ ਦੂਰ ਤੱਕ ਨਹੀਂ ਦਿਖਣ ਡਿਆ। ਤੂੰ ਲਾ ਲਾ ਹਾਂ ਫੋਨ, ਪਤਾ ਲੱਗ ਜੂਗਾ ਨਾਲੇ ਕਿੱਥੇ ਆ।
ਚੱਲ ਵੇਖਣਾ ਫੋਨ ਲਾ ਕੇ। ਆ ਜਾ, ਉਹ ਉੱਥੇ ਬਹਿਨੇ ਆ ਨਜ਼ਰ। ਹਾਂ ਹੈਲੋ, ਉਹ ਕਿੱਥੇ ਰਹਿ ਗਈਆਂ? ਕਦੋਂ ਕੋਣਾ ਵਾ? ਆ ਜਾ, ਆ ਵੇਟ ਕਰਨ ਡੇ ਤੇਰਾ। ਚੱਲ ਠੀਕ ਆ, ਠੀਕ ਆ, ਆ ਜਾ।
ਹੂੰ
ਬਾਹਰ ਕਹਿੰਦੀ ਆ ਗਈ, ਦੋ ਕੁ ਮਿੰਟ ਇੱਥੇ ਰੁਕੋ ਬਸ।
ਹੂੰ ਹੂੰ
ਚੜਾ ਲੇਗੀ ਨਹੀਂ ਤੇ ਲੈ ਜੀ ਗੱਡੀ।
ਵੇਖ ਲੈ, ਮਰਜ਼ੀ ਆ ਤੇਰੀ, ਆਪੇ ਆ ਜਾਂਦੀਆਂ ਨਹੀਂ ਤੇ।
ਹੈਂ, ਮੇਰਾ ਤਾਂ ਲੈ ਹੀ ਆਈ ਯਾਰ, ਕਿੱਥੇ ਤੁਰ ਕੇ ਆਉਂਦੀਆਂ ਰਹਿਣਗੀਆਂ। ਹੈਂ, ਆਹੋ ਉਹੀ ਨਾ,
ਚੱਲ ਆ ਫਿਰ, ਪਹਿਲਾਂ ਹੀ ਉਧਰ ਨੂੰ ਪਾ ਲੈਣੀ ਸੀ। ਚੱਲ ਇੱਥੇ ਖਿਲਾਰ ਲਾ, ਖਿਲਾਰ ਲਾ ਉੱਥੇ, ਖਲਾਰਾ ਬੜਾ ਪਿਆ।
ਆ ਜਾਓ ਉੱਥੇ ਬਹਿਨੇ ਆ। ਰਾਜਵਿੰਦਰ ਉਰੇ ਆ, ਮੇਰੀ ਗੱਲ ਸੁਣ ਇੱਕ ਮਿੰਟ, ਇੱਧਰ ਆ।
ਚਲੋ।
ਬੜਾ ਟੌਰ ਮਾਰਿਆ।
ਬਸ ਏਦਾਂ ਹੀ ਆ, ਮੈਂ ਤੇ ਟੌਰ ਮਾਰ ਆਈ ਆ, ਤੁਸੀਂ ਤੇ ਏਦਾਂ ਹੀ ਬਣ ਕੇ ਆ ਗਏ ਜੇ ਅੱਜ।
ਦੱਸ ਮੈਂ ਟੌਰ ਮਾਰ ਕੇ ਕਿਹਨੂੰ ਖਾ ਲੈਣਾ? ਨਾਲੇ ਜ਼ਿਆਦਾ ਟੌਰ ਮਾਰ ਕੇ ਘਰੋਂ ਨਿਕਲੀਏ ਨਾ, ਮੰਮੀ ਸ਼ੱਕ ਕਰਦੀ ਆ। ਅਸੀਂ ਤੇ ਜਿੱਦਾਂ ਦੇ ਘਰ ਹੁੰਨੇ ਆ ਉਦਾਂ ਦੇ ਬਾਹਰ।
ਇਹਦਾ ਮਤਲਬ ਕਿ ਮੰਮੀ ਕੋਲ ਡਰਦੇ ਜੇ ਫਿਰ, ਹੈਂ?
ਡਰਨਾ ਹੀ ਪੈਂਦਾ ਦੱਸ ਹੋਰ।
ਲੈ ਅੱਜ ਕੱਲ੍ਹ ਦੇ ਤੇ ਮੁੰਡੇ ਮਾਸਾ ਵੀ ਨਹੀਂ ਮੰਨਦੇ ਆਪਣੀਆਂ ਮੰਮੀਆਂ ਦੀ, ਤੇ ਤੁਸੀਂ ਕਿੱਦਾਂ ਡਰਦੇ ਆ ਉਹਨਾਂ ਤੋਂ?
ਆ ਮੇਰੇ ਵਰਗੇ ਹੈਗੇ ਆ ਨਾ ਜਿਹੜੇ ਮੰਨਦੇ ਵੀ ਆ ਮਾੜੀ ਮੋਟੀ।
ਆਹ ਇਹ ਵੀ ਗੱਲ ਹੈ।
ਉਹ ਸੱਚ ਉਧਰ ਰੈਸਟੋਰੈਂਟ 'ਚ ਹਨਾ ਵਧੀਆ ਲੱਗਾ, ਪਾਰਟੀ ਕੀਤੀ ਉਹਨੇ ਸਿਰੇ ਨੇ,
ਸਹੀ ਗੱਲ ਆ, ਮੈਨੂੰ ਤੇ ਆਪ ਬੜਾ ਵਧੀਆ ਲੱਗਾ।
ਬੜਾ ਮਜ਼ਾ ਆਇਆ ਉੱਥੇ।
ਮੇਰੇ ਤੇ ਨਾ ਸਾਰੀ ਰਾਤ ਸੁਪਨੇ ਦੇ ਵਿੱਚ ਬਸ ਉਹੀਓ ਚੀਜ਼ਾਂ ਚੱਲਦੀਆਂ ਰਹੀਆਂ।
ਹੂੰ ਸੱਚ ਮੈਂ ਪੁੱਛਣਾ ਸੀ ਉਦਣ ਉਹ ਤੁਹਾਡੀ ਮੰਮੀ ਲੈ ਗਈ ਤੁਹਾਨੂੰ ਖਿੱਚ ਕੇ, ਮੰਮੀ ਨੇ ਕਹਾ ਕਿਹਾ ਤਾਂ ਨਹੀਂ?
ਹਾਂਜੀ। ਨਹੀਂ ਨਹੀਂ, ਮੰਮੀ ਨੇ ਨਹੀਂ ਸੀ ਕੁਛ ਕਿਹਾ। ਉੱਦਾਂ ਮੰਮੀ ਪੁੱਛਦੇ ਸੀ ਕਿ ਉਹ ਮੁੰਡਾ ਕੌਣ ਸੀ, ਤੇ ਮੈਂ ਕਿਹਾ ਮੇਰੇ ਨਾਲ ਕਾਲਜ 'ਚ ਹੀ ਪੜ੍ਹਦਾ ਸੀ।
ਹੂੰ ਚੱਲ ਵਧੀਆ ਕੀਤਾ।
ਹਾਂਜੀ, ਝੂਠ ਬੋਲਣਾ ਪਿਆ ਤੁਹਾਡੇ ਕਰਕੇ।
ਹੂੰ ਹੂੰ
ਹਾਂਜੀ।
ਤੇ ਉਹ ਇੱਕ ਗੱਲ ਕਵਾਂ, ਗੁੱਸਾ ਤਾਂ ਨਾ ਕਰੋਗੇ?
ਨਹੀਂ ਨਹੀਂ, ਕਰੋ ਗੱਲ।
ਤੁਸੀਂ ਆਪਣਾ ਨੰਬਰ ਦੇ ਦਿਓ, ਮਾੜੀ ਮੋਟੀ ਬੰਦਾ ਗੱਲਬਾਤ ਹੀ ਕਰ ਲੈਂਦਾ, ਚੱਲ ਗੁੱਡ ਮਾਰਨਿੰਗ ਹੀ ਭੇਜ ਦਿੰਦਾ।
ਤੇ ਕੋਈ ਨਹੀਂ, ਜੇ ਗੱਲ ਕਰਨੀ ਹੋਵੇ ਤਾਂ ਸਿੱਧੇ ਮੇਰੇ ਨਾਲ ਗੱਲ ਕਰ ਲਿਆ ਕਰੋ, WhatsApp number ਜ਼ਰੂਰੀ ਤੇ ਨਹੀਂ ਆ।
ਲੈ ਹੁਣ ਇੱਦਾਂ ਮੈਂ ਕੋਠੇ ਤੇ ਚੜ੍ਹ ਕੇ ਗੁੱਡ ਮਾਰਨਿੰਗ ਕਰਿਆ ਕਰਾਂ?
ਹੁਣ ਹੱਸੀ ਜਾਣਾ ਵਾ ਕਿ ਨੰਬਰ ਦੇਣਾ ਕਿ ਨਹੀਂ?
ਨਹੀਂ ਨਹੀਂ, ਇੱਦਾਂ ਦੀ ਤੇ ਨਹੀਂ ਕੋਈ ਗੱਲ ਹੈਗੀ।
ਆਹ ਲਓ ਫੜੋ ਫਿਰ, ਡਾਇਲ ਕਰ ਦਿਓ, ਕੋਈ ਨਹੀਂ। ਆ ਜਾਓ, ਬਹਿ ਜਾਓ ਇੱਥੇ। ਵੈਸੇ ਜੇ ਸੱਚ ਪੁੱਛੋ ਨਾ ਤੇ ਮੈਂ ਹੀ ਅੱਜ ਸ਼ੇਰੇ ਨੂੰ ਕਿਹਾ ਸੀ ਇੱਥੇ ਤੁਹਾਨੂੰ ਬੁਲਾਉਣ ਵਾਸਤੇ। ਉੱਦਾਂ ਜੇ ਮੈਂ ਤੁਹਾਡਾ ਨੰਬਰ ਹੀ ਲੈਣਾ ਹੁੰਦਾ ਨਾ ਤਾਂ ਮੈਂ ਸ਼ੇਰੇ ਨੂੰ ਕਹਿ ਕੇ ਰਾਜਵਿੰਦਰ ਦੇ ਕੋਲੋਂ ਲੈ ਸਕਦਾ ਸੀ, ਪਰ ਤੁਹਾਨੂੰ ਪਤਾ ਇੱਦਾਂ ਬੰਦਾ ਚੰਗਾ ਨਹੀਂ ਲੱਗਦਾ ਕਿ ਮੈਂ ਉਹਦੇ ਕੋਲੋਂ ਨੰਬਰ ਲੈ ਲਾਂ, ਡਾਇਰੈਕਟਲੀ ਤੁਹਾਨੂੰ ਕਾਲ ਕਰ ਲਾਂ, ਹੈ ਨਾ।
ਹਾਂਜੀ।
ਇਸ ਕਰਕੇ ਮੈਂ ਕਿਹਾ ਚੱਲ ਇੱਥੇ ਸੱਦ ਕੇ ਤੇ ਚਲੋ ਮੂੰਹੋਂ ਮੂੰਹ ਜਿਹੜੀ ਗੱਲ ਹੋ ਜਾਣੀ ਆ ਉਹ ਵਧੀਆ ਹੈ ਕਿ ਨਹੀਂ। ਹੁਣ ਤੁਸੀਂ ਵੀ ਕਿ ਦੇ ਤਾ ਨੰਬਰ ਤਾਂ ਚਲੋ ਵਧੀਆ ਲੱਗਾ ਮੈਨੂੰ ਵੀ, ਤੇ ਜੇ ਮਨਾ ਕਰ ਦਿੰਦੇ ਤਾਂ ਚੱਲ ਫਿਰ ਤੁਹਾਡੀ ਮਰਜ਼ੀ ਸੀ।
ਫੇਰ ਤੇ ਦਿਲ ਟੁੱਟ ਜਾਣਾ ਸੀ ਤੁਹਾਡਾ।
ਉਹ ਤਾਂ ਫਿਰ ਟੁੱਟਣਾ ਹੀ ਸੀਗਾ। ਵਾਹਵਾ ਟਾਈਮ ਹੀ ਹੋ ਗਿਆ ਹਨਾ ਗੱਲਾਂ ਬਾਤਾਂ ਮਾਰਦਿਆਂ ਨੂੰ। ਮੈਂ ਕਿਹਾ ਜੇ ਭੁੱਖ ਭੱਖ ਲੱਗੀ ਚੱਲੀਏ ਰੈਸਟੋਰੈਂਟ ਕੋ ਖਾਣੇ ਪੀਣੇ।
ਨਹੀਂ ਨਹੀਂ, ਭੁੱਖ ਤੇ ਨਹੀਂ ਲੱਗੀ, ਟਾਈਮ ਕਿੰਨਾ ਹੀ ਹੋ ਗਿਆ ਵਾ। ਤੇ ਸਗੋਂ ਤੁਸੀਂ ਸ਼ੇਰੇ ਭਾਜੀ ਨੂੰ ਕਹੋ ਕਿ ਸਾਨੂੰ ਅੱਡੇ ਤੱਕ ਹੀ ਛੱਡ ਆਉਣ, ਘਰੇ ਮੰਮੀ ਨੂੰ ਬਹਾਨਾ ਮਾਰ ਕੇ ਆਏ ਆ।
ਚੱਲ ਕੋਈ ਗੱਲ ਨਹੀਂ, ਛੱਡ ਆਉਂਦੇ ਆ।
ਹਾਂਜੀ।
ਕੁੜੇ ਮਨਪ੍ਰੀਤ ਘਰੇ ਹੀ ਆ?
ਆਜੋ ਆਜੋ ਚਾਚੀ ਜੀ, ਲੰਘ ਆਓ, ਘਰੇ ਹੀ ਆ, ਆਜੋ।
ਸੰਦੀਪ, ਮੰਮੀ ਕਿੱਥੇ ਆ?
ਮੰਮੀ ਤੇ ਮਨਪ੍ਰੀਤ ਭਾਬੀ ਘਰ ਗਏ ਆ।
ਉਹਨਾਂ ਘਰ ਗਏ?
ਆਹੋ, ਸੱਦਣ ਡਏ ਸੀ ਫੋਨ ਕਰਕੇ ਵੀ ਇਹ ਗੱਲ ਸੁਣ ਕੇ ਜਾਓ ਮੇਰੀ।
ਸਵੇਰੇ ਸਵੇਰੇ ਚੱਲ ਗਏ, ਕੀ ਕੰਮ ਆ?
ਪਤਾ ਨਹੀਂ, ਹੁਣ ਆਉਣਗੇ ਤੇ ਪਤਾ ਲੱਗੂਗਾ।
ਚੱਲ ਠੀਕ ਆ ਫਿਰ, ਆਪੇ ਆ ਜਾਂਦੇ ਆ। ਮੈਂ ਗਾਇ ਨੂੰ ਪਾਣੀ ਡਾਲਣਾ ਜਰਾ।
ਡਾਲੋ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਠਾਕ। ਕੀ ਕੀ ਕਰਨ ਡਈ ਸੀ?
ਬਹਿ ਜਾਓ। ਕੁਛ ਵੀ ਨਹੀਂ, ਭਾਂਡੇ ਧੋ ਕੇ ਹਟੀ ਹਾਂ ਤੇ ਹੁਣ ਰਸੋਈ ਦੀ ਸਫਾਈ ਡਈ ਹਾਂ ਕਰਨ।
ਅੱਛਾ।
ਹਾਂਜੀ।
ਕੱਲ ਤੂੰ ਫੋਨ ਕੀਤਾ ਤੇ ਮੇਰੇ ਕੋਲ ਨਿਕਲਿਆ ਨਹੀਂ ਗਿਆ ਘਰੋਂ।
ਹਾਂਜੀ। ਅੱਛਾ।
ਤੇ ਮੈਂ ਕਿਹਾ ਮੈਂ ਹੁਣ ਕੰਮ ਕਰਨਾ ਨਹੀਂ ਕੋਈ ਵੀ, ਕੁੜੀਏ ਤੂੰ ਕੰਮ ਕਰ, ਪਹਿਲਾਂ ਮੈਂ ਮਨਪ੍ਰੀਤ ਦੀ ਗੱਲ ਸੁਣ ਕੇ ਆਵਾਂ।
ਆਹੋ, ਮੈਂ ਸ਼ਾਮੀ ਜੀ ਫੋਨ ਲਾਇਆ ਸੀ, ਫਿਰ ਮੈਂ ਸਮਝ ਗਈ ਹਾਂ, ਮੈਂ ਕਿਹਾ ਕੰਮ ਕਾਰ ਕਰਦੇ ਹੋਣੇ ਤਾਂ ਨਹੀਂ ਆਏ।
ਆਹੋ, ਤੇ ਮੈਨੂੰ ਰਾਤ ਦਾ ਇਹੋ ਹੀ ਹੋਣ ਡਿਆ ਸੀ, ਪਤਾ ਨਹੀਂ ਇਹਨੇ ਕੀ ਕਹਿਣਾ ਮੈਨੂੰ, ਤੇ ਮੈਂ ਗੱਲ ਸੁਣ ਕੇ ਆਵਾਂ ਪਹਿਲਾਂ।
ਹਾਂਜੀ। ਚੱਲ ਚੰਗਾ ਕੀਤਾ ਬਹਾਨੇ ਨਾਲ ਆ ਤੇ ਗਏ ਨਾ।
ਆਹੋ, ਆਉਣਾ ਹੀ ਪੈਣਾ ਸੀ ਫਿਰ ਜਦ ਤੂੰ ਫੋਨ ਕੀਤਾ ਸੀ।
ਹੋਰ ਸੁਣਾਓ, ਕੀ ਕਰਦੀ ਸੰਦੀਪ?
ਡਈ ਉਹ ਵੀ ਤੇਰੇ ਵਾਂਗੂ ਕੰਮ ਧੰਦਾ ਹੀ ਕਰਨ।
ਅੱਛਾ, ਹੋਰ ਸਭ ਠੀਕ ਠਾਕ ਹੈ ਨਾ?
ਹਾਂ, ਵਧੀਆ। ਹੈ ਨੀ ਮੈਨੂੰ ਫੋਨ ਲਾਇਆ ਸੀ ਰਾਤੀ, ਕੀ ਗੱਲ, ਕੀ ਕੰਮ ਸੀ?
ਇਹੋ ਹੀ ਕਿ ਵਿਆਹਾਂ ਵਿਆਹਾਂ ਕਰਕੇ ਮੈਂ ਕਿਹਾ ਸਲਾਹ ਕਰ ਲਈਏ ਹੁਣ।
ਅੱਛਾ, ਵਿਚੋਲੀ ਤੂੰ ਆ ਤੇ ਫੇਰੇ ਮੈਂ ਤੇਰੇ ਘਰ ਮਾਰਾਂ, ਕੀ ਗੱਲ ਤੇਰੇ ਕੋਲ ਉੱਧਰ ਨਹੀਂ ਆਇਆ ਜਾਂਦਾ?
ਆਇਆ ਤੇ ਜਾਂਦਾ ਸੀ, ਹੁਣ ਤੁਹਾਡੀ ਤੇ ਕੁੜੀ ਨੇ ਕੰਮ ਕਰ ਲੈਣਾ। ਮੈਂ ਹੁਣ ਸੌ ਕੰਮ ਸਵੇਰੇ ਉੱਠੀ ਕੀਤਾ, ਨਿਆਣੇ ਸਕੂਲੇ ਘਲਾਏ, ਹੁਣ ਭਾਂਡਾ ਛੰਨਾ ਮਾਂਜਿਆ, ਹੁਣ ਰਸੋਈ ਸਾਫ਼ ਕਰਨੀ ਹੈ ਤੇ ਤੁਹਾਡਾ ਸੰਦੀਪ ਨੇ ਕਰ ਹੀ ਲੈਣਾ ਵਾ। ਤੇ ਮੈਂ ਕਿਹਾ ਚੱਲ ਨਾਲੇ ਆ ਜਾਣਗੇ, ਨਾਲੇ ਇੱਥੇ ਗੱਲਬਾਤ ਕਰ ਲਾਂਗੇ।
ਅੱਛਾ, ਵਿਚੋਲੇ ਬਣਨ ਦਾ ਹੀ ਚਾਅ ਆ ਤੇ ਫੇਰਾ ਨਹੀਂ ਮਾਰਨਾ। ਵਿਚੋਲਿਆਂ ਦੀਆਂ ਜੁੱਤੀਆਂ ਟੁੱਟ ਜਾਂਦੀਆਂ ਨੇ ਤੇ ਤੂੰ ਆਨੀ ਵੀ ਮੇਰੀ ਜੁੱਤੀ ਕਾਹਨੂੰ ਟੁੱਟੇ, ਤੇ ਲੈ ਦਾਂਗੇ ਤੈਨੂੰ ਜੁੱਤੀ।
ਆਹੋ ਇਹ ਤਾਂ ਗੱਲ। ਆਹੋ ਲੈ ਦੋ ਜੁੱਤੀ, ਇਹੋ ਜੁੱਤੀਆਂ ਕੀ ਪਤਾ ਮੁੜ ਕੇ ਖਾਣੀਆਂ ਹੀ ਨਹੀਂ ਪੈਣੀਆਂ।
ਆਹ ਨਹੀਂ, ਏਦਾਂ ਕਾਹਨੂੰ ਕਹਿੰਦੀ ਆ, ਸੁਭ ਸੁਭ ਬੋਲ।
ਸ਼ੁਭ ਸ਼ੁਭ ਤੇ ਬੋਲੂਗੀ। ਜੇ ਤੇ ਰਿਸ਼ਤਾ ਪੈ ਗਿਆ ਚੰਗਾ, ਫੇਰ ਤੇ ਤੁਹਾਡੇ ਵਰਗੇ ਆਖਿਆ ਵੇਖ ਕਿੱਡੇ ਵਧੀਆ ਸੰਜੋਗ ਹੀ, ਕਿੱਡਾ ਵਧੀਆ ਰਿਸ਼ਤਾ ਹੋ ਗਿਆ, ਇਹ ਧੁਰੋਂ ਹੀ ਲਿਖੇ ਆਏ ਸੀ। ਤੇ ਜੇ ਹੋ ਗਿਆ ਮਾੜਾ, ਵਿਚੋਲਾ ਮਰ ਜੇ, ਵਿਚੋਲਾ ਮਰ ਜੇ, ਫਿਰ ਵਿਚੋਲੇ ਨੂੰ ਗਾਲਾਂ ਕੱਢ ਕੱਢ ਕੇ ਖੱਪ ਜਾਂਦੀਆਂ ਬੀਬੀਆਂ।
ਕੀ ਕਰੀਏ, ਜੇ ਮਾੜਾ ਪੈ ਜਾਏ ਤੇ ਵਾਕਈ ਲੋਕੀ ਏਦਾਂ ਹੀ ਕਰਦੇ ਆ। ਨਹੀਂ, ਤੂੰ ਮਾੜਾ ਥੋੜਾ ਲੱਭਣਾ ਸਾਡੇ ਵਾਸਤੇ, ਬੜਾ ਸੋਹਣਾ ਤੂੰ, ਕਿਹੜੀ ਕੋਈ ਓਪਰੀ, ਨਾ ਇਧਰੋਂ ਓਪਰੀ ਤੇ ਨਾ ਉਧਰੋਂ ਓਪਰੀ।
ਆਹ ਇਹ ਤਾਂ ਗੱਲ ਹੈਗੀ ਆ, ਪਰ ਇਹ ਆ ਵੀ ਹੁਣ ਕਿਸਮਤ ਆਪੋ ਆਪਣੀ ਆ ਨਾ।
ਆਹ ਇਹ ਤੇ ਗੱਲ ਹੈਗੀ ਆ।
ਹਾਂ, ਮੁੜ ਕੇ ਸਾਰੀ ਗੱਲ ਵਿਚੋਲੇ ਤੇ ਹੀ ਆਉਂਦੀ ਹੁੰਦੀ ਆ।
ਹਾਂ,
ਜਿਹੜਾ ਕੋਈ ਗੱਲ ਹੋਈ ਆਖਣਾ ਸਾਦੇ ਨੂੰ ਇਹਦੀ ਪੁੱਟੀ ਗੁੱਤ ਇੱਥੇ, ਉਹਨਾਂ ਨੇ ਵੀ ਕਹਿਣਾ, ਤੁਸੀਂ ਵੀ ਕਹਿਣਾ।
ਇਹ ਤੇ ਗੱਲ ਹੈ। ਨਹੀਂ, ਤੂੰ ਫਿਕਰ ਨਾ ਕਰ, ਕੁਛ ਨਹੀਂ ਕਹਿੰਦੇ ਤੈਨੂੰ। ਤੈਨੂੰ ਕਿਹੜਾ ਕੋਈ ਲਾਲਚ ਸੀਗਾ, ਤੂੰ ਸਾਨੂੰ ਦੱਸ ਪਾਈ ਤੇ ਅਸੀਂ ਰਿਸ਼ਤਾ ਕਰ ਲਿਆ। ਤੂੰ ਇਹ ਦੱਸ ਮੈਨੂੰ ਵੀ ਕਾਹਦੇ ਲਈ ਸੱਦਿਆ ਸੀ ਫੋਨ ਕਰਕੇ?
ਚਾਚੀ ਜੀ ਸੱਦਣਾ ਕਾਹਦੇ ਵਾਸਤੇ ਸੀ, ਮੈਂ ਗਈ ਹਾਂ ਪਿੰਡ ਤੇ ਭਾਬੀ ਪਹਿਲਾਂ ਤਾਂ ਕੋਈ ਕੁਸਕੀ ਨਹੀਂ, ਹੁਣ ਇੱਕਦਮ ਹੀ ਕਾਹਲੀ ਪੈ ਗਈ ਆ ਵੀ ਸਾਨੂੰ ਵਿਆਹ ਦਾ ਪੁੱਛ ਕੇ ਦੱਸ ਵੀ ਕਦੋਂ ਦਾ ਰੱਖੀਏ।
ਹਾਂ ਹਾਏ, ਐਡੀ ਛੇਤੀ ਵਿਆਹ ਮੰਗਣ ਡੈ ਪਏ ਨੇ?
ਹਾਂ ਚਾਚੀ, ਛੇ ਸੱਤ ਮਹੀਨੇ ਤੇ ਹੋ ਗਏ ਆ ਤੇ ਸਾਲ ਦਾ ਉਹਨਾਂ ਕੋਲ ਵਕਬਾ ਲਿਆ ਸੀ ਤੇ ਆਹ ਵਾ ਵੀ ਹੁਣ ਆਪਾਂ ਦਸਵੇਂ ਗਿਆਰ੍ਹਵੇਂ ਮਹੀਨੇ ਸਾਲ ਹੋ ਜਾਣਾ ਵਾ ਤੇ ਇੱਥੇ ਕੁ ਜੇ ਆਪਾਂ ਰੱਖ ਲੈਨੇ।
ਹਾਏ ਹਾਏ, ਇੰਨਾ ਚਿਰ ਹੋ ਵੀ ਗਿਆ ਵਾ।
ਲਾਹੌਰ।
ਹਾਏ, ਮੈਂ ਤੇ ਕੱਲ੍ਹ ਦੀਆਂ ਗੱਲਾਂ ਸੋਚਣ ਡਈ ਹਾਂ ਵੀ ਅਜੇ ਕੱਲ੍ਹ ਅਜੇ ਮੰਗੀ ਕੁੜੀ।
ਉਹ ਤੇ ਮੈਂ ਤਾਂ ਕਰਕੇ ਨਹੀਂ ਨਾਂ ਲਿਆ, ਚੱਲ ਉਹ ਵੀ ਉਦੋਂ ਦੇ ਚੁੱਪ ਹੀ ਸੀ, ਕੁਏ ਨਹੀਂ ਸੀ ਤੇ ਹੁਣ ਉਹਨਾਂ ਦੇ ਦਿਲ 'ਚ ਵਾ ਵੀ ਦੋ ਤਿੰਨ ਮਹੀਨੇ ਤੇ ਐਵੇਂ ਐਵੇਂ ਤਿਆਰੀ ਤਿਆਰੀ 'ਚ ਹੀ ਲੰਘ ਜਾਣੇ ਆ। ਤੇ ਇਹ ਆ ਵੀ ਹੁਣ ਤੁਸੀਂ ਦੱਸੋ ਕੁਛ ਤੇ ਆਪਾਂ।
ਹਾਏ ਮਨਪ੍ਰੀਤ, ਮੈਨੂੰ ਤੇ ਫਿਕਰ ਹੀ ਪੈ ਗਿਆ ਵਾ ਵੀ ਕੁੜੀ ਵਿਆਹ ਦੇਣੀ ਹੁਣ ਅਸੀਂ। ਮੰਗਣ ਡੈ ਪਏ ਜਦੋਂ ਵਿਆਹ ਤੇ ਫਿਰ ਸਾਨੂੰ ਕਰਨਾ ਹੀ ਪੈਣਾ ਵਾ।
ਚਾਚੀ ਜੀ ਇਹ ਤੇ ਹੁਣ ਤੁਹਾਨੂੰ ਝੱਟ ਝੱਟ ਲੱਗਣ ਡਿਆ ਪਿਆ ਵਾ ਨਾ, ਓਦਾਂ ਤੁਸੀਂ ਆਪਣੇ ਦਿਮਾਗ ਨਾਲ ਸੋਚਿਓ ਕਿੰਨਾ ਚਿਰ ਹੋ ਗਿਆ ਵਾ।
ਤੇ ਚੱਲ ਫਿਰ ਕੋਈ ਨਹੀਂ, ਤੂੰ ਕਰ ਲੈ ਉਹਨਾਂ ਨਾਲ ਗੱਲਬਾਤ ਵੀ ਕਿਹੜਾ ਮਹੀਨਾ ਰੱਖਦੇ, ਫਿਰ ਕਰਨਾ ਹੀ ਪੈਣਾ ਵਾ। ਮੈਂ ਕਰ ਲਾਂਗੀ ਘਰ ਜਾ ਕੇ ਮੈਂ ਵੀ ਸਲਾਹ।
ਇੱਥੇ ਕੁ ਜਿਹੀ ਭਾਬੀ ਨੇ ਆਖਿਆ ਸੀ ਵੀ ਦਸਵੇਂ ਗਿਆਰ੍ਹਵੇਂ 'ਚ ਆਪਾਂ ਵੀ ਰੱਖ ਲੈਂਦੇ ਹਾਂ, ਨਾਲੇ ਮੌਸਮ ਵਧੀਆ ਹੁੰਦਾ ਵਾ।
ਅੱਛਾ।
ਹਾਂਜੀ, ਕੋਈ ਨਹੀਂ ਤੁਸੀਂ ਨਾ ਸਲਾਹ ਕਰ ਲਿਓ ਤੇ ਫਿਰ ਦੱਸਿਓ ਮੈਨੂੰ।
ਚੱਲ ਚੱਲ ਮਹੀਨਾ ਮਿੱਥ ਲਈ ਨਾ ਵੀ ਕਿਹੜਾ ਮਹੀਨੇ 'ਚ ਰੱਖਦੇ ਤੇ ਤਰੀਕ ਮੁੜ ਕੇ ਇੱਧਰੋਂ ਮਿੱਥ ਲਾਂਗੇ।
ਹਾਂਜੀ ਇੱਦਾਂ ਕਰ ਲਾਂਗੇ।
ਮੈਂ ਘਰ ਸਲਾਹ ਕਰ ਲਾਂਗੀ ਜਦੋਂ।
ਹਾਂਜੀ।
ਚੱਲ ਫਿਰ ਠੀਕ ਆ, ਮੈਂ ਤੈਨੂੰ ਫੋਨ ਕਰਕੇ ਦੱਸਾਂਗੀ ਸਲਾਹ ਕਰਕੇ।
ਹਾਂ ਚਾਚੀ ਬਹਿ ਜਾਓ, ਚਾਹ ਪੀ ਕੇ ਜਾਇਓ, ਏਦਾਂ ਹੀ ਚੱਲ ਜਾਣਾ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹੈਗੀ, ਕੁੜੀ ਉਡੀਕਣ ਡਈ ਹੋਣੀ ਆ, ਸਾਰਾ ਕੰਮ ਉਹਨੂੰ ਕਰ ਇਕੱਲੀ ਨੂੰ ਕਰਨਾ ਪੈਣਾ ਵਾ।
ਤੇ ਫੇਰ ਕੀ ਆ, ਇਹਨੂੰ ਜਾਂਦਿਆਂ ਨੂੰ ਕਰ ਹੀ ਲੈਣਾ ਵਾ, ਬਹਿ ਜਾਓ ਚਾਹ ਪੀ ਕੇ ਜਾਇਓ।
ਨਹੀਂ ਨਹੀਂ, ਫਿਰ ਵੀ ਹੱਥ ਪੱਲਾ ਮਾਰ ਹੀ ਲਈਦਾ ਲਾਗੇ। ਕੋਈ ਨਹੀਂ, ਕਰ ਤੂੰ ਆਪਣਾ ਕੰਮ, ਮੈਂ ਜਾਂਦੀ।
ਆ ਗਏ ਜੇ?
ਹਾਂ, ਆ ਗਈ ਆ।
ਕਾਹਤੋਂ ਸੱਦਿਆ ਸੀ ਮਨਪ੍ਰੀਤ ਭਾਬੀ ਨੇ?
ਨਹੀਂ, ਆ ਜਾ, ਤੈਨੂੰ ਦੱਸ ਦੇਨੀ ਆ, ਆ ਜਾ, ਬਹਿ ਜਾ।
ਕੋਈ ਖਾਸ ਹੀ ਗੱਲ ਲੱਗਦੀ ਹੈ।
ਖਾਸ ਹੀ ਆ, ਆ ਜਾ, ਦੱਸ ਦਿੰਨੀ ਆ ਤੈਨੂੰ ਸਾਰੀ ਗੱਲ ਜਿਹੜੀ ਖਾਸ ਆ।
ਹੂੰ।
ਵੇਖਾਂ ਮਾਵਾਂ ਧੀਆਂ ਕੱਢੀ ਸਲਾਈ ਪਈਆਂ ਵਾ। ਮੈਂ ਕਦੋਂ ਦਾ ਡੀਕਣ ਡਿਆ ਵਾਂ, ਮੈਨੂੰ ਨਹੀਂ ਆਵਾਜ਼ ਮਾਰੀ, ਆ ਕੇ ਤੂੰ ਵੀ ਗੱਲਬਾਤ ਕਰ ਲਾ ਕੋਈ।
ਮੈਂ ਹੁਣੇ ਤੇ ਜੇ ਆਈ ਆ।
ਹਾਲੇ
ਮੈਂ ਤੁਹਾਡੇ ਨਾਲ ਸਲਾਹ ਕਰਨੀ ਆ ਇੱਕ।
ਹਾਂ।
ਮੇਰੀ ਗੱਲ ਸੁਣੋ, ਹੁਣ ਦਿਨ ਥੋੜੇ ਜਿਹੇ ਖੁੱਲੇ ਆ, ਨਾਲੇ ਮੈਂ ਵੀ ਵਿਹਲਾ ਹੀ ਆ। ਆ ਕਮਰਿਆਂ ਦਾ ਹਾਲ ਵੇਖੋ ਕੀ ਬਣਿਆ ਵਾ। ਇਦਾਂ ਕਰੀਏ, ਅੰਦਰ ਮਿੱਟੀ ਪਾ ਕੇ ਨਾ ਥੋੜੇ ਜਿਹੇ ਉੱਚੇ ਕਰ ਲਈਏ, ਉੱਤੋਂ ਛੱਤ ਵੀ ਬਦਲਾ ਲਈਏ, ਮਾੜਾ ਮੋਟਾ ਰੰਗ ਰੋਗਨ ਕਰਾ ਲਈਏ। ਇੰਨੇ ਦੇ ਨਾਲ ਹੀ ਨਾ ਘਰ ਦਾ ਰੋਹ ਬਣ ਜਾਣਾ ਵਾ। ਨਾਲੇ ਮੁੰਡੇ ਵਾਲਿਆਂ ਦਾ ਕੀ ਪਤਾ ਵਾ ਉਹਨਾਂ ਨੇ ਕਦੋਂ ਵਿਆਹ ਮੰਗ ਲੈਣਾ ਵਾ। ਉਦੋਂ ਆਪਾਂ ਉਹਨਾਂ ਕੋਲ ਸਾਲ ਦਾ ਟਾਈਮ ਮੰਗਿਆ ਸੀ ਤੇ ਛੇ ਸੱਤ ਮਹੀਨੇ ਤੇ ਮੰਗੀ ਨੂੰ ਵੀ ਹੋ ਗਏ ਆ। ਉਹ ਤੋਂ ਪਹਿਲਾਂ ਪਹਿਲਾਂ ਆਹ ਕੰਮ ਹੋ ਜੇ, ਬਾਅਦ ਜਦੋਂ ਵਿਆਹ ਹੋ ਜਾਊਗਾ ਬਾਅਦ 'ਚ ਆਪੇ ਵੇਖੀ ਜਾਊਗੀ ਜੋ ਹੋਊਗਾ।
ਵੇ ਵਿਆਹ ਤੇ ਉਹਨਾਂ ਨੇ ਮੰਗ ਵੀ ਲਿਆ ਆ, ਉਹ ਤੇ ਮੁੰਡੇ ਵਾਲੇ ਕਾਹਲੇ ਪਏ ਆ, ਤੇ ਮਨਪ੍ਰੀਤ ਨੇ ਮੈਨੂੰ ਇਸੇ ਕਰਕੇ ਸੱਦਿਆ ਸੀਗਾ ਵੀ ਵਿਆਹ ਦੱਸੋ ਕਿਹੜੀ ਤਰੀਕ ਰੱਖਣੀ ਆ, ਕਿਹੜਾ ਮਹੀਨਾ ਰੱਖਣਾ ਵਾ।
ਵਿਆਹ ਮੰਗਣ ਡਏ ਆ?
ਹੋਰ ਕੀ।
ਮੰਮੀ, ਸਾਲ ਦਾ ਟਾਈਮ ਲਿਆ ਸੀ ਆਪਾਂ ਉਹਨਾਂ ਕੋਲ ਤੇ ਅਜੇ ਛੇ ਸੱਤ ਮਹੀਨੇ ਹੋਏ ਸਾਰੇ।
ਸੱਤ ਮਹੀਨੇ ਹੋਏ ਆ ਨਾ, ਤੇ ਹੋਰ ਤਿੰਨਾਂ ਮਹੀਨਿਆਂ ਨੂੰ ਜਿੱਦਾਂ ਵਿਆਹ ਦੇਤਾ ਤਾਂ ਆਪੇ ਸਾਲ ਹੋ ਗਿਆ। ਇਹ ਤਿੰਨ ਮਹੀਨੇ ਤੇ ਤਿਆਰੀ ਕਰਦਿਆਂ ਲੰਘ ਗਏ, ਤੇ ਮਗਰ ਟਾਈਮ ਕਿਹੜਾ ਰਹਿ ਗਿਆ?
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਵਾ, ਵਿਆਹ ਉਹਨਾਂ ਮੰਗ ਲਿਆ ਵਾ, ਚਲੋ ਵਿਆਹ ਆਪਾਂ ਕਰਨਾ ਵੀ ਹੈਗਾ ਵਾ, ਪਰ ਉਹ ਤੋਂ ਪਹਿਲਾਂ ਘਰ ਦਾ ਕੋਈ ਮੂੰਹ ਮੱਥਾ ਬਣਾ ਲਈਏ। ਘਰ ਦੀ ਹਾਲਤ ਵੇਖੋ ਕਿੱਦਾਂ ਦੀ ਆ। ਆ ਵੇਖੋ ਸਹੀ ਬਣਿਆ ਕੀ ਆ। ਉੱਥੇ ਅਸੀਂ ਰਹੀ ਜਾਣਦੇ ਆ ਤੇ ਉੱਥੇ ਹੀ ਡੰਗਰ ਵਾ, ਸਾਰੇ ਵਿਹੜੇ ਵਿੱਚ ਤੂੜੀ ਖਿਲਰੀ ਆ। ਕੱਲ ਨੂੰ ਇਹਦਾ ਵਿਆਹ ਹੋ ਜਾਊਗਾ ਤੇ ਚਾਰ ਜੀ ਆਉਣਗੇ ਨਾਲ ਇਹਦੇ ਪ੍ਰਾਹੁਣੇ, ਉਹਨਾਂ ਨੂੰ ਭਾਲਾਂਗੇ ਕਿੱਥੇ ਆਪਾਂ?
ਵੇ ਜਿਹੜੀਆਂ ਦੋ ਚਾਰ ਛਿੱਲੜਾਂ ਤੂੰ ਜੋੜੀਆਂ ਨੇ ਨਾ, ਉਹ ਘਰ ਤੇ ਲਾ ਦੇ, ਤੇ ਕੁੜੀ ਦਾ ਵਿਆਹ ਕਿੱਥੋਂ ਕਰੇਂਗਾ?
ਮੰਮੀ, ਸੋਨੂੰ ਵੀਰ ਸਹੀ ਤੇ ਕਹਿਣ ਡਏ ਆ, ਆਨੀ ਬਾਨੀ ਕੰਮ ਹੁੰਦੇ ਆ, ਵਿਆਹ ਤੇ ਹੋ ਹੀ ਜਾਣਾ ਵਾ। ਵਿਆਹ ਦਾ ਕੀ ਆ, ਥੋੜਾ ਜਿਹਾ ਹੱਥ ਘੁੱਟ ਕੇ ਵਿਆਹ ਕਰ ਲਾਂਗੇ। ਸਗੋਂ ਆ ਮੂੰਹ ਮੱਥਾ ਘਰ ਦਾ ਬਣ ਜੇ ਨਾ ਤੇ ਸਾਡਾ ਘਰ ਵੀ ਸੋਹਣਾ ਲੱਗਣ ਡੈ ਪਊਗਾ। ਸਹੀ ਗੱਲ ਤੇ ਕਹਿਣ ਡਏ ਆ, ਜਦੋਂ ਕੱਲ੍ਹ ਨੂੰ ਘਰ ਪ੍ਰਾਹੁਣੇ ਆਏ ਤੇ ਬੁਰੇ ਲੱਗਾਂਗੇ ਇਹੋ ਜਿਹੀ ਥਾਂ ਤੇ ਬਿਠਾਉਂਦਿਆਂ।
ਚੱਲ ਨੀ ਚੱਲ, ਬਹੁਤੀ ਸਿਆਣੀ ਬਣ ਡਈ ਆ, ਅਸੀਂ ਹੱਥ ਘੁੱਟ ਕੇ ਵਿਆਹ ਕਰ ਲਾਂਗੇ। ਦੋਵੇਂ ਭੈਣ ਭਰਾ ਰਲ ਜਾਂਦੇ ਆ ਤੇ ਮੈਨੂੰ ਤੁਹਾਡੇ ਦੋਵਾਂ ਨਾਲ ਮੱਥਾ ਮਾਰਨਾ ਪੈਂਦਾ ਵਾ। ਕੀ ਕਰਾਂ ਤੁਹਾਡੇ ਨਾਲ, ਕਿੰਨਾ ਕੁ ਸਿਰ ਖਪਾਇਆ ਕਰਾਂ। ਹੁਣ ਵਿਆਹ ਕਰਨੇ ਕਿਤੇ ਸੌਖੇ ਜੇ ਆ? ਤੇ ਰਹੀ ਗੱਲ ਪ੍ਰਾਹੁਣਿਆਂ ਦੀ, ਮਨਪ੍ਰੀਤ ਨੂੰ ਸਾਰਾ ਹੀ ਪਤਾ ਸਾਡੇ ਘਰ ਦੇ ਹਾਲਾਤ ਦਾ ਵੀ ਕਿੱਦਾਂ ਦਾ ਸਾਡਾ ਘਰ ਬਾਹਰ ਆ। ਉਹਨੂੰ ਮੈਂ ਇਹੋ ਗੱਲ ਕਹੀ ਸੀਗੀ ਕਿ ਸਾਰੀ ਗੱਲ ਮੁੰਡੇ ਵਾਲਿਆਂ ਨੂੰ ਦੱਸ ਦੇਈਂ ਕਿ ਇਦਾਂ ਦਾ ਉਹਨਾਂ ਦਾ ਘਰ ਬਾਹਰ ਆ, ਤੇ ਜਿਹੜੀ ਕੱਲ ਨੂੰ ਗੱਲ ਹੋਣੀ ਹੈ ਨਾ, ਉਹ ਅੱਜ ਹੀ ਹੋ ਜਾਵੇ। ਨਾਲੇ ਮੁੰਡੇ ਵਾਲਿਆਂ ਨੂੰ ਕੋਈ ਭੁਲੇਖਾ ਨਹੀਂ, ਉਹਨਾਂ ਸਾਰਾ ਸੋਚ ਸਮਝ ਕੇ ਤੇ ਫੇਰ ਹੀ ਰਿਸ਼ਤਾ ਕੀਤਾ ਵਾ।
ਮੰਮੀ, ਮੈਂ ਜ਼ਿਆਦਾ ਨਹੀਂ ਕਹਿੰਦਾ, ਇੱਕ ਆ ਸਿਰਫ ਨਾ ਮਿੱਟੀ ਪਾ ਲਈਏ ਹੇਠਾਂ, ਬੂਹੇ ਉੱਚੇ ਕਰਕੇ ਤੇ ਛੱਤ ਬਦਲਾ ਲਈਏ, ਇੰਨਾ ਬਹੁਤ ਆ।
ਆਹੋ ਮੰਮੀ, ਇੰਨਾ ਕੁ ਕੰਮ ਕਰ ਲਈਏ, ਇਹ ਤੇ ਨਹੀਂ ਜ਼ਿਆਦਾ ਹੈਗਾ। ਮਿੱਟੀ ਪਾ ਕੇ ਬੂਹੇ ਥੋੜੇ ਜਿਹੇ ਉੱਚੇ ਕਰ ਲਈਏ ਤੇ ਛੱਤ ਬਦਲਾ ਲਈਏ।
ਜਦੋਂ ਛੇੜ ਛੁੜਕਾ ਕਰ ਲਈਏ ਨਾ, ਤੇ ਉਹਦਾ ਫਿਰ ਕਈ ਕੁਝ ਕਰਨਾ ਪੈਂਦਾ ਹੈ। ਫਿਰ ਤੂੰ ਕਹਿਣਾ ਰਸੋਈ ਵੀ ਬਣਾ ਦਿਓ, ਇੱਕ ਕਮਰਾ ਵੀ ਬਣਾ ਦਿਓ, ਫਿਰ ਇਹਨਾਂ ਨੂੰ ਰੰਗ ਰੋਗਨ ਵੀ ਕਰ ਲਓ। ਇਹਦੇ ਤੇ ਪਤਾ ਕਿੰਨਾ ਖਰਚਾ ਲੱਗਣਾ? ਇੱਕ ਵਾਰੀ ਘਰ ਮਿਸਤਰੀ ਵੜ ਜਾਣ ਨਾ, ਘਰੋਂ ਨਿਕਲਦਾ ਨਾਂ ਨਹੀਂ ਲੈਂਦੇ, ਆਏ ਵੱਡੇ ਤੁਸੀਂ ਸ਼ਾਹੂਕਾਰ।
ਵੇ ਮਹਿੰਗਾਈ ਨੂੰ ਤੇ ਅੱਗ ਲੱਗੀ ਆ, ਕਿਤੇ ਬਾਜ਼ਾਰ ਜਾ ਕੇ ਤੇ ਵੇਖੀ, ਕਿਸੇ ਚੀਜ਼ ਤੇ ਹੱਥ ਨਹੀਂ ਰੱਖਿਆ ਜਾਂਦਾ। ਜੇ ਇੱਕ ਸੋਨਾ ਹੀ ਬਣਾਏਗਾ ਨਾ ਕੁੜੀ ਮੁੰਡੇ ਵਾਸਤੇ, ਲੱਖ ਡੇਢ ਦਾ ਸੋਨਾ ਹੀ ਬਣਨਾ ਆ, ਫਿਰ ਕੱਪੜਾ ਲੀੜਾ ਨਾ ਬਣਾਏਗਾ, ਰੋਟੀ ਪਾਣੀ ਦਾ ਨਾ ਕਰੇਗਾ? ਜੇ ਤੂੰ ਇੱਧਰ ਖਲਾਰਾ ਪਾ ਲਿਆ ਤੇ ਤੇਰੇ ਕੋਲ ਤੇ ਦੁੱਕੀ ਨਹੀਂ ਬਚਣੀ ਹੈਗੀ। ਚੁੱਪ ਕਰਕੇ ਨਾ ਵਿਆਹ ਕਰ, ਥੋੜਾ ਥੋੜਾ ਕਰਦਿਆਂ ਚਾਰ ਪੰਜ ਲੱਖ ਰੁਪਈਆ ਐਵੇਂ ਲੱਗ ਜਾਂਦਾ ਹੈ। ਵਿਆਹ ਤੇ ਗੁੱਡੀ ਗੁੱਡੇ ਦਾ ਨਹੀਂ ਮਾਣ ਹੁੰਦਾ। ਜਦੋਂ ਅਸੀਂ ਵਿਆਹ ਕੀਤਾ ਨਾ, ਉਦੋਂ ਸਾਨੂੰ ਪਤਾ ਲੱਗਣਾ ਕਿੱਦਾਂ ਸਾਡੇ ਕੜੇਲ ਨਿਕਲਦੇ ਆ।
ਉਹ ਚਲੋ ਠੀਕ ਆ ਮੰਮੀ, ਤੁਸੀਂ ਕਿਹੜੀ ਸਾਡੀ ਕਦੀ ਮੰਨੀ ਅੱਗੇ।
ਵੇ ਕੀ ਨਹੀਂ ਤੇਰੀ ਮੰਨੀ, ਮੇਰਾ ਦਿਮਾਗ ਖਰਾਬ ਕਰਨ ਡਿਆ। ਬੰਦਾ ਚਾਦਰ ਵੇਖ ਕੇ ਤੇ ਫੇਰ ਪੈਰ ਪਸਾਰਦਾ ਵਾ।
ਉਹ ਮੰਮੀ, ਐਵੇਂ ਏਦਾਂ ਨਾ ਵੀਰ ਨੂੰ ਬੋਲਿਆ ਕਰੋ, ਤੁਸੀਂ ਤੇ ਗਲ ਹੀ ਪੈ ਜਾਂਦੇ ਅਗਲੇ ਦੇ। ਸਲਾਹ ਹੀ ਕਰਨ ਡਏ ਆ।
ਗੱਲ ਨਾ ਪਾ ਤੇ ਕੀ ਕਰਾਂ?
ਉਹ ਤੁਸੀਂ ਹੌਸਲੇ ਨਾਲ ਗੱਲ ਕਰੋ। ਹਾਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਸਲਾਹ ਦਿੰਨੀ, ਮੈਂ ਨਾ ਕਾਪੀ ਪੈਨ ਲੈ ਕੇ ਆਉਣੀ ਆ।
ਕਾਪੀ ਪੈਨ ਨੂੰ ਕਰੇਗੀ ਇਹ।
ਆਪਾਂ ਨਾ ਜਿੰਨੇ ਸਾਡੇ ਕੋਲ ਪੈਸੇ ਆ ਤੇ ਜਿੰਨੇ ਜਿੰਨੇ ਕੋਈ ਰਿਸ਼ਤੇਦਾਰਾਂ ਨੇ ਸਾਨੂੰ ਦੇਣੇ ਆ, ਆਪਾਂ ਸਾਰਾ ਇੱਥੇ ਹਿਸਾਬ ਕਰ ਲੈਨੇ ਆ। ਅਕਸਰ ਨੂੰ ਤੁਸੀਂ ਵੀ ਤੇ ਭੈਣ ਭਰਾਵਾਂ ਦੇ ਵਿਆਹਾਂ ਤੇ ਜਾਂਦੇ ਹੀ ਰਹੇ ਜੇ, ਕੁਛ ਦੇ ਕੇ ਆਉਂਦੇ ਰਹੇ ਜੇ, ਸਾਨੂੰ ਵੀ ਤੇ ਕਿਸੇ ਨੇ ਮੋੜਨੇ ਹੀ ਆ, ਕੋਈ ਚਾਰ ਪੈਸੇ ਦਊਗਾ ਹੀ ਹੁਣ ਦੁੱਗਣੇ ਨਾਲ ਲਾ ਕੇ।
ਹੁਣ ਇਹ ਲਿਖ ਲੈ, ਕੋਈ ਥੋੜੇ ਦੇ ਭਾਵੇਂ ਬਹੁਤੇ ਦਵੇ, ਹਿਸਾਬ ਪਹਿਲਾਂ ਹੀ ਮਾਰੀ ਜਾ।
ਹਿਸਾਬ ਇਹ ਮੈਂ ਲੱਗੀ ਆ ਕਰਨ ਵੀ ਆਪਾਂ ਇਹ ਹਿਸਾਬ ਲਾ ਲਈਏ ਕਿੰਨੇ ਦਾ ਸੋਨਾ ਬਣਾਉਣਾ, ਕਿੰਨੇ ਸਾਨੂੰ ਕਿੱਥੋਂ ਆਉਣੇ ਆ, ਰਿਸ਼ਤੇਦਾਰਾਂ ਨੇ ਕਿੰਨੇ ਦੇਣੇ, ਉਹ ਸਾਡੇ ਕਿੰਨੇ ਬਣਨੇ ਆ, ਸਾਡੇ ਕੋਲ ਕਿੰਨੇ ਆ, ਕਮੇਟੀ ਕਮੂਟੀ ਜਿਹੜੀ ਪਾਈ ਉਹਦਾ ਵੀ ਹਿਸਾਬ ਲਾ ਲਈਏ। ਅਕਸਰ ਨੂੰ ਮੁੜ ਕੇ ਝੋਲੀ 'ਚ ਵੀ ਤੇ ਦੇਣਾ ਹੀ ਆ ਕਿਸੇ ਨੇ ਪੈਸੇ, ਤੇ ਸਾਰੇ ਇਕੱਠੇ ਮੁੱਠੇ ਕਰਕੇ ਆਪਾਂ ਹਿਸਾਬ ਲਾ ਲੈਂਦੇ ਆ। ਜਿੰਨੇ ਸਾਨੂੰ ਵਿਆਹ 'ਚ ਖਰਚੇ ਲਈ ਚਾਹੀਦੇ ਆ, ਉਹ ਆਪਾਂ ਸਾਈਡ ਤੇ ਕਰਕੇ ਰੱਖ ਲੈਂਦੇ ਆ, ਤੇ ਜਿਹੜੇ ਸਾਡੇ ਬਚਦੇ ਆ, ਸੋਨੂੰ ਵੀਰ ਦਾ ਵੀ ਆਪਾਂ ਰੀਝ ਪੂਰੀ ਕਰ ਦਈਏ।
ਨਹੀਂ, ਇਹ ਇਹ ਛੇੜ ਨਹੀਂ ਮੈਂ ਤੁਹਾਨੂੰ ਪਾਉਣ ਦੇਣੀ ਹੈਗੀ, ਜੋ ਮਰਜ਼ੀ ਕਰ ਲਓ ਤੁਸੀਂ।
ਕਰ ਲਓ ਹਿਸਾਬ।
ਮੁੰਡੇ ਦਾ ਵਿਆਹ ਹੋਊਗਾ ਨਾ ਹੋਣਾ, ਉਹ ਤੋਂ ਪਹਿਲਾਂ ਪਹਿਲਾਂ ਕੋਠੀ ਬਣਾ ਲਈ, ਠੀਕ ਹੈ ਨਾ? ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ।
ਹੈ ਵੇ ਇੱਧਰ ਆ। ਹਾਂ
ਹਾਂਜੀ ਦੱਸ।
ਹਾਂ, ਕਿੱਥੋਂ ਆਇਆ ਵਾ?
ਓਏ ਆਉਣਾ ਕਿੱਥੇ ਆ, ਇੱਥੇ ਮੁੰਡਿਆਂ ਲਾਗੇ ਖਲੋਤਾ ਸੀ।
ਹਾਂ, ਕਿੱਥੇ ਗਿਆ ਸੀ?
ਓ ਇੱਥੇ ਖਲੋਤੇ ਸੀ, ਜਾਣਾ ਕਿੱਥੇ ਆ?
ਹੈ ਵੇ ਤੈਨੂੰ ਮੈਂ ਬੜਾ ਸਮਝਾਉਣੀ ਆ ਵੀ ਮਹੀਨੇ ਡੇਢ ਮਹੀਨੇ ਨੂੰ ਤੇਰਾ ਵਿਆਹ ਆ ਤੇ ਤੂੰ ਕਿਉਂ ਨਹੀਂ ਫਿਰਨੋਂ ਹਟਦਾ?
ਤੇ ਹੁਣ ਮੈਂ ਕੀ ਕਰਤਾ ਵਾ? ਫਿਰ ਕੀ ਹੋਇਆ, ਮੈਂ ਇੱਥੇ ਖਲੋਤਾ ਸੀ, ਮੈਂ ਕਿੱਥੇ ਚਲ ਗਿਆ?
ਹੈ ਵੇ ਕਰਨਾ ਤੂੰ ਕੀ ਆ? ਆ ਜਿਨ੍ਹਾਂ ਦੇ ਨਾਲ ਲੰਡੀ ਬੁੱਚੀ ਨਾਲ ਤੁਰਿਆ ਫਿਰਦਾ ਵਾ ਤੇ ਮਾਰਤੀ ਨਾ ਕਿਸੇ ਨੇ ਚੂਲ ਵੀ ਉਹਨਾਂ ਨਾਲ ਤੁਰਿਆ ਫਿਰਦਾ ਅਮਲੀਆਂ ਪੋਸਤੀਆਂ ਨਾਲ, ਤੇ ਤੇਰਾ ਸਾਰਾ ਹੀ ਕੰਮ ਖਰਾਬ ਹੋ ਜਾਣਾ ਈ ਓ।
ਉਹ ਕਿਤੇ ਨਹੀਂ ਕੰਮ ਖਰਾਬ ਹੁੰਦਾ, ਨਹੀਂ ਮਾਰਦਾ ਕੋਈ ਚੂਲ, ਏਡੀ ਨਹੀਂ ਗੱਲ ਹੈਗੀ।
ਮੇਰੀ ਸੁਣ ਲਾ ਗੱਲ, ਠੇਕੇ ਤੇ ਬੈਠੇ ਹੋਈਏ ਨਾ, ਸ਼ਰਬਤ ਪੀਏ ਨਾ, ਤੇ ਲੋਕੀ ਤਾਂ ਵੀ ਆਂਦੇ ਇਹਨੇ ਸ਼ਰਾਬ ਪੀਤੀ ਆ, ਤੇ ਤੈਨੂੰ ਪਤਾ ਨਹੀਂ ਲੱਗਦਾ?
ਚੱਲ ਠੀਕ ਆ ਮਾਤਾ, ਐਵੇਂ ਨਾ ਦਿਵਾਲੇ ਹੋ ਜਾ ਕਰ, ਆਉਂਦਿਆਂ ਹੀ। ਨਹੀਂ ਜਾਂਦਾ ਗਾਂਹ ਤੋਂ ਮੈਂ ਕਿਤੇ।
ਹੈ ਵੇ ਹੈ ਵੇ ਤੈਨੂੰ ਤੇ ਆਉਂ ਆ ਵੀ ਜਿੱਦਾਂ ਅਸਰ ਹੁੰਦਾ ਹੀ ਨਹੀਂ। ਮੈਂ ਤੈਨੂੰ ਜੋ ਮਰਜ਼ੀ ਕਹੀ ਜਾਂਦੀ, ਤੂੰ ਤੇ ਆ ਜਿੱਦਾਂ ਨਾ ਪਾਣੀ ਵਾਂਗ ਹੀ ਨਿਗਾਹ ਛੱਡਦਾ ਸਾਰਾ ਕੁਝ।
ਚੱਲ ਠੀਕ ਆ ਬਾਬਾ, ਨਹੀਂ ਜਾਂਦਾ, ਜਾਓ ਚਾਹ ਬਣਾ ਕੇ ਲਿਆਓ ਹੁਣ।
ਚਾਹ ਮੈਂ ਬਣਾਉਣੀ ਆ, ਪਰ ਭਰਾਵਾ ਨਾ ਫਿਰ ਹਟ ਜਾ, ਆਖੇ ਲੱਗ ਜਾ, ਕੰਮ ਨਾ ਖਰਾਬ ਕਰਕੇ ਬਹਿ ਜੀ।
ਚੰਗਾ, ਨਹੀਂ ਜਾਂਦਾ। ਨਹੀਂ ਹੁੰਦਾ ਕੋਈ ਕੰਮ ਖਰਾਬ, ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਹੈਗੀ ਆ ਨਾ ਮੈਨੂੰ, ਸਮਝ ਜਾ ਕਰ ਜਿਹੜੀਆਂ ਗੱਲਾਂ ਤੈਨੂੰ ਮੈਂ ਸਮਝਾਉਣੀ ਆ।
ਉਹ ਚੱਲ ਠੀਕ ਆ, ਜਾਓ ਹੁਣ, ਉੱਠੋ ਵੀ, ਚਾਹ ਚੂਹ ਬਣਾ ਕੇ ਲਿਆਓ ਘੜੋ। ਆਹ ਆਉਂਦਿਆਂ ਦੁਆਲੇ ਹੋ ਜਾਣਾ ਹੁੰਦਾ ਵਾ। ਵਾਕਿਆ ਮਾਤਾ ਦੀ ਗੱਲ ਤੇ ਉਦਾਂ ਠੀਕ ਆ। ਮਹੀਨਾ ਤਾਂ ਸਾਰਾ ਡੇਢ ਰਹਿ ਗਿਆ। ਜੋ ਮੈਂ ਸੋਚਿਆ ਸੀ ਉਹ ਸਕੀਮ ਤੇ ਮੈਨੂੰ ਲੱਗਦਾ ਮੇਰੀ ਫੇਲ ਹੋ ਜਾਣੀ ਆ। ਮਨਾ ਇੱਦਾਂ ਕਰ, ਇੱਕ ਵਾਰੀ ਸਿੱਧਾ ਫੋਨ ਕਰਕੇ ਨਾ ਸਿੱਧੀ ਸਿੱਧੀ ਗੱਲ ਕਰ ਲਾ, ਜਾਂ ਤਾਂ ਕੰਮ ਹੰਨੇ ਹੋ ਜੂ ਤੇ ਜਾਂ ਫਿਰ ਬੰਨੇ ਹੋ ਜੂ। ਇੱਦਾਂ ਹੀ ਕਰਦਾ।
ਲੱਗਣ ਲੱਗੀ ਹੋਣੀ ਨੀਂਦ।
ਹੈਲੋ,
ਹੈਲੋ।
ਹਾਂਜੀ, ਕਿੱਦਾਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ, ਹੋਰ ਕੀ ਬਣਦਾ?
ਕੁਛ ਵੀ ਨਹੀਂ, ਬਸ ਮੈਂ ਤੇ ਕੰਮ ਧੰਦਾ ਕਰਕੇ ਹਲੇ ਲੰਮੇ ਪਈ ਸੀ, ਹਲੇ ਦਸ ਕੁ ਮਿੰਟ ਹੋ ਗਏ, ਨੀਂਦ ਆ ਗਈ, ਤੁਹਾਡਾ ਫੋਨ ਆ ਗਿਆ। ਹੋਰ ਤੁਸੀਂ ਸੁਣਾਓ, ਕੀ ਕਰਦੇ ਹਟੇ?
ਕੁਛ ਨਹੀਂ, ਮੈਂ ਵੀ ਬਸ ਆਰਾਮ ਹੀ ਕਰਨ ਡਿਆ ਸੀ। ਕੱਲ੍ਹ ਯਾਰ ਦੋਸਤ ਦੇ ਵਿਆਹ ਗਿਆ ਸੀ ਤੇ ਮੈਂ ਕਿਹਾ ਚੱਲ ਘੜੀ ਆਰਾਮ ਕਰ ਲਈਏ, ਥੱਕ ਗਿਆ ਸੀ।
ਅੱਛਾ, ਕਿੱਦਾਂ ਦਾ ਰਿਹਾ ਵਿਆਹ ਫਿਰ?
ਵਿਆਹ ਬੜਾ ਵਧੀਆ, ਬਹੁਤ ਹੀ ਖਰਚਾ ਕੀਤਾ ਕੁੜੀ ਵਾਲਿਆਂ ਨੇ ਤੇ ਅਖੀਰ ਹੀ ਕਰ ਛੱਡੀ ਆ। ਇੰਨੇ ਉੱਥੇ ਸਟਾਲ ਲੱਗੇ ਸੀ ਨਾ, ਮੈਨੂੰ ਲੱਗਦਾ ਵੀ ਤੇਰ੍ਹਾਂ ਚੌਦਾਂ ਲੱਖ ਰੁਪਈਆ ਤਾਂ ਉਹਨਾਂ ਨੇ ਉੱਥੇ ਪੈਲਸ ਵਿੱਚ ਹੀ ਲਾ ਤਾ ਹੋਣਾ।
ਹੂੰ।
ਆਹੋ ਤੇ ਹੋਰ ਕੀ, ਰਹਿੰਦੀ ਖੁੰਦੀ ਕਸਰ ਉਹਨਾਂ ਨੇ ਗੱਡੀ ਦੇ ਕੇ ਕੱਢਤੀ, ਗੱਡੀ ਵੀ ਸਤਾਰਾਂ ਅਠਾਰਾਂ ਲੱਖ ਦੀ ਸੀ।
ਚਲੋ ਤਕੜੇ ਦਾ ਕੀ ਆਂਦੇ ਹੁੰਦੇ ਸਲਾਹੁਣਾ ਕੀ ਤੇ ਮਾੜੇ ਦਾ ਨਿੰਦਣਾ ਕੀ।
ਆਹੋ, ਇਹ ਤਾਂ ਹੈ ਹੀ ਆ, ਪਰ ਮੈਂ ਤਾਂ ਇਹ ਕਹਿੰਦਾ ਵੀ ਚੱਲ ਇੰਨਾ ਵੀ ਨਹੀਂ ਕਰਨਾ ਚਾਹੀਦਾ। ਜੇ ਕਿਸੇ ਨੇ ਦੇਣਾ ਹੀ ਆ ਤਾਂ ਚੱਲ ਮੋਟਰਸਾਈਕਲ ਬੁਲਟ ਇੱਦਾਂ ਦਾ ਬੰਦਾ ਦੇ ਦੇ, ਨਾ ਬਹੁਤਾ ਕਰਜ਼ੇ ਥੱਲੇ ਹੀ ਆਉਂਦਾ ਵਾ ਅਤੇ ਚੱਲ ਆਪਣੀ ਧੀ ਭੈਣ ਨੂੰ ਦਿੱਤਾ ਵੀ ਜਾਂਦਾ।
ਚਲੋ ਜਿਹੜਾ ਦੇਣ ਜੋਗਾ ਵਾ ਉਹ ਦੇ ਵੀ ਸਕਦਾ, ਕੋਈ ਦੇਣ ਦਾ ਡਰ ਨਹੀਂ ਹੈਗਾ। ਜਿਹੜਾ ਹੈਗਾ ਹੀ ਗਰੀਬ ਆ, ਉਹ ਵਿਚਾਰਾ ਕਿੱਥੋਂ ਦਊਗਾ, ਫਾਹ ਥੋੜ੍ਹੀ ਲੈ ਲੈਣਾ।
ਓਏ ਆਹੋ, ਉਹ ਤਾਂ ਚੱਲ ਸਹੀ ਆ। ਮੈਂ ਤਾਂ ਇਹੋ ਹੀ ਕਹਿਣ ਡਿਆ ਵੀ ਚੱਲ ਇੰਨਾ ਜ਼ਿਆਦਾ ਨਾ ਬੰਦਾ ਕਰੇ, ਚੱਲ ਮੋਟਰਸਾਈਕਲ ਤਾਂ ਇੱਕ ਦਿੱਤਾ ਹੀ ਜਾਂਦਾ ਵਾ, ਬੁਲਟ ਕਿਤੇ ਕਿੰਨੇ ਕੁ ਦਾ ਹੁੰਦਾ ਹੈ ਨਾ।
ਤੁਸੀਂ ਘੁਮਾ ਫਿਰਾ ਕੇ ਗੱਲਾਂ ਨਾ ਕਰੋ, ਸਿੱਧੀ ਸਿੱਧੀ ਗੱਲ ਕਰੋ। ਜੇ ਤੁਹਾਡੇ ਵੀ ਦਿਲ 'ਚ ਕੋਈ ਗੱਲ ਹੈਗੀ ਆ ਤੇ ਦੱਸੋ।
ਨਹੀਂ ਨਹੀਂ, ਮੇਰੇ ਦਿਲ 'ਚ ਕਾਹਦੀ ਗੱਲ ਹੋਣੀ ਆ, ਮੈਂ ਗੱਲ ਹੀ ਕਰਨ ਡਿਆ ਜਸਟ, ਮੇਰੇ ਦਿਲ 'ਚ ਤਾਂ ਨਹੀਂ ਹੈਗੀ ਕੋਈ ਵੀ ਗੱਲ।
ਮੈਂ ਕਿਹਾ ਸ਼ਾਇਦ ਤੁਹਾਡੀ ਵੀ ਕੋਈ ਮੰਗ ਹੋਵੇ।
ਆਪਣੀ ਤਾਂ ਨਹੀਂ ਕੋਈ ਮੰਗ ਹੈਗੀ, ਜੇ ਦੇਣਾ ਕਿਸੇ ਨੇ ਆਪਣੀ ਧੀ ਭੈਣ ਨੂੰ ਦੇਣਾ, ਮੇਰੀ ਮੰਗ ਕਾਹਦੀ ਹੋਣੀ ਆ।
ਧੀ ਭੈਣ ਨੇ ਕਿਹੜਾ ਆਪ ਚਲਾ ਲੈਣਾ ਬੁਲਟ, ਚਲਾਉਣਾ ਤੇ ਘਰ ਵਾਲੇ ਨੇ ਹੀ ਆ।
ਚੱਲ ਮਗਰ ਤਾਂ ਬਹਿਣਾ ਹੀ ਆ ਨਾ ਨਾਲ।
ਮਗਰ ਫਿਰ ਮਗਰ ਤੇ ਬਹਿਣ ਜੋਗੀ ਤੇ ਹੋਈ ਨਹੀਂ ਹੋਣਾ ਹੀ ਆ ਉਹਨੇ।
ਚਲੋ ਤੁਸੀਂ ਨਾ ਉੱਦਾਂ ਇੰਨਾ ਖਰਚਾ ਖੁਰਚਾ ਕਰਿਓ ਰੋਟੀ ਪਾਣੀ ਤੇ, ਲੋਕ ਚੰਗੀ ਖਾ ਕੇ ਵੀ ਗੱਲਾਂ ਕਰਦੇ ਆ ਤੇ ਮਾੜੀ ਖਾ ਕੇ ਵੀ। ਉਹਦੇ ਨਾਲੋਂ ਇਹ ਆ ਕਿ ਚੱਲ ਕੁਛ ਬਣਾ ਬਣੂ ਲਿਓ ਆਪਣਾ, ਹੈ ਕਿ ਨਹੀਂ?
ਆਪਣਾ ਤੇ ਜੋ ਸੋਚਿਆ ਘਰਦਿਆਂ ਨੇ ਉਹਨਾਂ ਨੇ ਬਣਾ ਹੀ ਲੈਣਾ ਆ ਜਿੰਨਾ ਕੁ ਸੋਚਿਆ ਵਾ।
ਠੀਕ ਆ।
ਹੂੰ ਬਾਕੀ ਜਿੰਨਾ ਕੁ ਅਸੀਂ ਕਰਨ ਜੋਗੇ ਆ ਖਰਚਾ ਰੋਟੀ ਪਾਣੀ ਦਾ, ਸੋਹਣੀ ਰੋਟੀ ਖਵਾ ਲਾਂਗੇ।
ਹਾਂ, ਚਲੋ ਉਹ ਤੇ ਕਰਦਾ ਹੀ ਆ ਬੰਦਾ ਇੰਨਾ ਕੁ ਤੇ।
ਹਾਂਜੀ।
ਹੋਰ ਫਿਰ ਕਿੰਨੀ ਕੁ ਤਿਆਰੀ ਕੀਤੀ ਆ ਵਿਆਹ ਦੀ? ਨੇੜੇ ਆ ਗਈ ਆ ਤਰੀਕ।
ਤਿਆਰੀ ਤਿਊਰੀ ਤੇ ਹਲੇ ਕੋਈ ਵੀ ਨਹੀਂ ਕੀਤੀ, ਹਲੇ ਤੇ ਅਸੀਂ ਕੱਪੜੇ ਵੀ ਬਣਾਉਣੇ ਆ, ਹਲੇ ਕੋਈ ਸੀਣੇ ਨਹੀਂ ਦਿੱਤਾ।
ਹੂੰ। ਚੱਲ ਫੇਰ ਵੀ ਮਾੜੀ ਮੋਟੀ ਕੁਛ ਨਾ ਕੁਛ ਤਾਂ ਬਣਾਇਆ ਹੋਊਗਾ।
ਟੋਪਸ ਬਣਾਏ ਆ ਮੰਮੀ ਨੇ ਇੱਕ ਚੌਵਾਂ ਕੁ ਗ੍ਰਾਮਾਂ ਦੇ।
ਟੋਪਸ?
ਹੂੰ।
ਬਸ ਇਕੱਲੇ ਟੋਪਸ ਹੀ?
ਆਹੋ, ਕੱਲੇ ਟੋਪਸ ਹੀ ਬਣਾਏ ਆ, ਹੁਣ ਸੈੱਟ ਤੇ ਨਹੀਂ ਪਾਇਆ ਜਾਣਾ ਮੰਮੀ ਹੁਣਾਂ ਕੋਲੋਂ। ਮੈਂ ਵੀ ਕਿਹਾ ਚੱਲ ਕੋਈ ਨਹੀਂ ਰਹਿਣ ਦੋ।
ਹੂੰ। ਤੇ ਮੇਰੇ ਲਈ ਕੀ ਬਣਾਇਆ?
ਤੁਹਾਡੇ ਵਾਸਤੇ ਇੱਕ ਛਾਪ ਬਣਾਈ ਆ।
ਬਸ ਸਾਫ?
ਤੇ ਹੋਰ ਤੁਹਾਨੂੰ ਹੁਣ ਅਸੀਂ ਕੀ ਪਾ ਕੇ ਦਈਏ?
ਲੈ ਦੱਸ, ਕੜਾ ਤਾਂ ਬਣਦਾ ਹੀ ਆ।
ਕੜਾ ਨਹੀਂ ਜੇ ਬਣਿਆ ਮੰਮੀ ਹੁਣਾਂ ਨੇ। ਕੜਾ ਕਿਹੜਾ ਹੁਣ ਤੁਹਾਨੂੰ ਪਤਾ ਤਾਂ ਹੈਗਾ ਵਾ ਸੋਨਾ ਕਿੰਨਾ ਮਹਿੰਗਾ ਆ। ਤੋਲੇ ਤੋਂ ਥੱਲੇ ਤੇ ਕੜਾ ਨਹੀਂ ਨਾ ਬਣਦਾ।
ਤੇ ਦੱਸ ਅਸੀਂ ਕਿਹੜਾ ਕੁਛ ਹੋਰ,
ਹੈਂ।
ਜਦੋਂ ਅਸੀਂ ਹੋਰ ਨਹੀਂ ਕੁਛ ਲੈਣਾ ਦੇਣਾ ਤਾਂ ਦੱਸ ਕੜਾ ਤਾਂ ਕਰ ਹੀ ਸਕਦੇ। ਹੁਣ ਸਾਰੇ ਮੇਰੇ ਵੀ ਰਿਸ਼ਤੇਦਾਰਾਂ ਨੇ ਆਉਣਾ, ਤੁਹਾਨੂੰ ਹੀ ਨਾ ਨਾ ਹੁਣ ਇੰਨਾ ਵੀ ਕੰਜੂਸੀ ਕਰੀ ਜਾਓ।
ਵਿੱਕੀ, ਤੁਹਾਨੂੰ ਸਾਰਾ ਕੁਝ ਦੱਸਿਆ ਸੀ ਨਾ ਪਹਿਲਾਂ ਹੀ ਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ, ਸਾਡੇ ਕੋਲ ਇੰਨਾ ਵਿਆਹ ਨਹੀਂ ਕੀਤਾ ਜਾਣਾ। ਬਸ ਮੇਰਾ ਭਰਾ ਤੇ ਵਿਚਾਰਾ ਬਰਾਤ ਸੰਭਾਲ ਲੇ ਨਾ, ਇੰਨੀ ਬੜੀ ਫਤਿਹ ਆ ਕਿ ਤੁਹਾਡੇ ਰਿਸ਼ਤੇਦਾਰਾਂ ਨੂੰ ਚੰਗਾ ਖਵਾਲ ਪਿਆਰ ਦਈਏ ਤੇ ਉਹਨਾਂ ਦੀ ਸੇਵਾ ਕਰ ਦਈਏ। ਜੇ ਤੁਸੀਂ ਕਹੋ ਨਾ ਕਿ ਮੈਂ ਸੋਨੇ ਦੇ ਸੈੱਟ ਤੇ ਤੁਹਾਡੇ ਵੀ ਇੱਥੇ ਤੁਹਾਡੇ ਵਾਸਤੇ ਸਾਰਾ ਕੁਝ ਬਣਾਇਆ ਹੋਵੇ ਤੇ ਬੁਲਟ ਮੋਟਰਸਾਈਕਲ ਵੀ ਆਵੇ, ਇਹ ਗੱਲਾਂ ਨਹੀਂ ਜੇ ਬਣਨੀਆਂ। ਮੈਨੂੰ ਪਤਾ ਵਾ ਤੁਸੀਂ ਆਨੀ ਬਹਾਨੀ ਮੈਨੂੰ ਸੁਣਾਉਣ ਡਏ ਆ ਇਹ ਸਭ ਗੱਲਾਂ, ਸਿੱਧੇ ਨਹੀਂ ਕਹਿਣ ਡਏ, ਪਰ ਵਿੱਚੋਂ ਤੁਹਾਡਾ ਮਤਲਬ ਇਹੋ ਹੀ ਆ ਕਿ ਗਹਿਣਾ ਗੱਟਾ ਵੀ ਪੂਰਾ ਆਵੇ ਤੇ ਬੁਲਟ ਮੋਟਰਸਾਈਕਲ ਵੀ ਆਵੇ। ਜੇ ਇਹੋ ਜਿਹੀ ਗੱਲ ਸੀ ਨਾ ਤੇ ਪਹਿਲਾਂ ਹੀ ਕਰ ਲੈਣੀ ਸੀ ਸਾਡੇ ਨਾਲ। ਹੁਣ ਕੀ ਇਹਨਾਂ ਗੱਲਾਂ ਦਾ ਕਰਨ ਦਾ ਫਾਇਦਾ ਆ? ਹੁਣ ਉੱਤੋਂ ਵਿਆਹ ਰੱਖ ਲਿਆ ਤੇ ਉੱਤੋਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਨ ਲੱਗ ਗਏ ਆ।
ਤੇ ਹੁਣ ਹੀ ਕਰਨੀ, ਵਿਆਹ ਤੋਂ ਪਹਿਲਾਂ ਕਰਦੇ ਹੁੰਦੇ। ਹੋਰ ਵਿਆਹ ਤੋਂ ਪਹਿਲਾਂ ਮੈਂ ਉਦੋਂ ਕਿੱਦਾਂ ਕਰ ਕਰ ਲੈਂਦਾ ਦੱਸ? ਥੋੜ੍ਹਾ ਬਹੁਤਾ ਤਾਂ ਬੰਦਾ ਕਰਦਾ ਹੀ ਆ। ਹੁਣ ਤੁਸੀਂ ਤਾਂ ਬਿਲਕੁਲ ਤੁਹਾਨੂੰ ਕਹੀ ਜਾਂਦੇ ਕਿ ਹੈ ਹੀ ਕੱਖ ਨਹੀਂ, ਹੈ ਹੀ ਕੱਖ ਨਹੀਂ।
ਮੈਂ ਨਾ ਆਪਣੇ ਘਰਦਿਆਂ ਨਾਲ ਗੱਲ ਕਰਕੇ ਨਾ ਤੇ ਫੇਰ ਤੁਹਾਨੂੰ ਦੱਸਦੀ ਆ।
ਠੀਕ ਆ, ਕਰ ਲਿਓ ਗੱਲ।
ਆਪਣੀ ਮੰਮੀ ਨਾਲ ਗੱਲ ਕਰਾਓ ਹਾਂ ਮੇਰੀ।
ਮੰਮੀ ਹੈ ਨਹੀਂ ਆ ਘਰ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਦੱਸ ਦੂੰਗਾ।
ਚਲੋ ਠੀਕ ਆ ਫਿਰ।
ਚਲੋ ਠੀਕ ਆ। ਬੜੀ ਛੇਤੀ ਹੁਣ ਫੋਨ ਕੱਟਿਆ। ਚੱਲ ਇੰਨੇ ਕੁ ਨਾਲ ਆਪੇ ਕੰਨ ਖੁੱਲ੍ਹ ਜਾਣਗੇ ਇਹਨਾਂ ਦੇ।
ਕਿੱਡਾ ਲਾਲਚੀ ਬੰਦਾ ਨਿਕਲਿਆ ਇਹ ਤੇ। ਹੁਣ ਮੈਂ ਇਹ ਗੱਲਾਂ ਮੰਮੀ ਨਾਲ ਤੇ ਵੀਰ ਨਾਲ ਕਿੱਦਾਂ ਕਰੂੰਗੀ ਕਿ ਇਹ ਤੇ ਇੱਕ ਹਿਸਾਬ ਦਾ ਮੂੰਹੋਂ ਮੰਗਣ ਡਿਆ ਵਾ ਇੰਨਾ ਕੁਛ। ਕਿੱਡੀ ਮੈਂ ਪਹਿਲਾਂ ਖੁਸ਼ ਸੀ ਕਿ ਦੱਸਣ ਡਿਆ ਵਾ ਕਿ ਖਰਚਾ ਖੁਰਚਾ ਘੱਟ ਕਰਿਓ, ਤੇ ਮੈਂ ਸੋਚਿਆ ਚੱਲ ਸਾਡੀ ਸੋਚ ਗਲਤ ਸੀਗੀ, ਮੁੰਡਾ ਤੇ ਚੰਗਾ ਵਾ, ਸਾਡੇ ਬਾਰੇ ਸੋਚਣ ਡਿਆ ਕਿ ਇਹਨਾਂ ਦਾ ਖਰਚਾ ਨਾ ਹੋਵੇ। ਪਰ ਮੈਨੂੰ ਕੀ ਪਤਾ ਵਿੱਚੋਂ ਕਿ ਇਹਦੇ ਢਿੱਡ ਦੀਆਂ ਗੱਲਾਂ ਕੀ ਆ, ਕਾਹਦੇ ਕਰਕੇ ਕਹਿਣ ਡਿਆ ਕਿ ਇੰਨਾ ਖਰਚਾ ਨਾ ਕਰਿਓ ਰੋਟੀ ਪਾਣੀ ਤੇ। ਹੁਣ ਉੱਤੋਂ ਵਿਆਹ ਰੱਖ ਲਿਆ, ਉੱਤੋਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ। ਹੇ ਵਾਹਿਗੁਰੂ, ਸੁੱਖ ਰੱਖੀ। ਮੇਰਾ ਭਰਾ ਵਿਚਾਰਾ ਇਹੋ ਜਿਹੀਆਂ ਗੱਲਾਂ ਸੁਣੂਗਾ ਤੇ ਉਹਦੇ ਦਿਲ ਤੇ ਕੀ ਬੀਤੂਗੀ। ਮੰਮੀ ਨੇ ਤੇ ਆਸ ਬੜੀ ਲਾਈ ਸੀ ਇਹਨਾਂ ਤੇ ਕਿ ਮੁੰਡਾ ਤੇ ਚੰਗਾ ਹੀ ਬੜਾ ਵਾ, ਪਰ ਮੈਨੂੰ ਤਾਂ ਲੱਗਦਾ ਮੁੰਡਾ ਸਭ ਤੋਂ ਵੱਧ ਲਾਲਚੀ ਆ। ਇਹਦੇ ਢਿੱਡ 'ਚ ਤੇ ਇਹ ਆ ਕਿ ਮੈਂ ਚੰਗੀਆਂ ਇੱਥੋਂ ਮੋਟੀਆਂ ਰਕਮਾਂ ਲੈ ਕੇ ਜਾਵਾਂ।